Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਦੋਸਤੋ ਇਹ ਵੀਡੀਓ ਦੇ ਵਿੱਚ ਅਸੀਂ ਖਾਸ ਬਾਬੇ ਭੈਰੋ ਜਤੀ ਦੀ ਵੀਡੀਓ ਲੈ ਕੇ ਆਏ ਹਾਂ। ਜਿਹੜੇ ਬਾਬੇ ਭੈਰੋ ਜਤੀ ਦਾ ਜਿਸ ਬੰਦੇ ਨੇ ਦਿਵਾਲੀ ਵਾਲੀ ਰਾਤ ਦਿਵਾਲੀ ਵਾਲੀ ਰਾਤ ਜਦੋਂ ਬਾਬੇ ਭੈਰੋ ਦਾ ਚਮੱਖਾ ਦੀਵਾ ਜਲਾ ਲਿਆ, ਜਿਸ ਨੇ ਬਾਬੇ ਭੈਰੋ ਨੂੰ ਚਮੱਖਾ ਦੀਵਾ ਜੋ ਕਿਸੇ ਨੇ ਵੀ ਲਾਇਆ, ਤਾਂ ਉਸ ਬੰਦੇ ਦੇ ਉਸ ਦਿਨ ਸਾਰੇ ਕੰਮ ਪੂਰੇ ਹੋ ਜਾਣਗੇ, ਜੋ ਮੰਗੇਗਾ ਉਹ ਮਿਲੇਗਾ। ਤਾਂ ਦੋਸਤੋ, ਇਸ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ, ਕਿਉਂ ਕਰਕੇ ਇਸ ਵੀਡੀਓ ਦੇ ਵਿੱਚ ਬਹੁਤ ਜ਼ਬਰਦਸਤ ਗੱਲਬਾਤ ਹੋਣ ਵਾਲੀ ਹੈ ਅੱਜ ਦੀ 'ਚ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਸਾਡੀਆਂ ਹਰ ਇੱਕ ਵੀਡੀਓ ਤੁਹਾਨੂੰ ਪਹਿਲਾਂ ਮਿਲਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਬਾਬੇ ਭੈਰੋ ਜਤੀ ਦੇ ਚਮੱਖੇ ਦੀਵੇ ਬਾਰੇ, ਜਿਹੜਾ ਕਿ ਖਾਸ ਦਿਵਾਲੀ ਵਾਲੇ ਦਿਨ ਇਹ ਕੀਤਾ ਜਾਂਦਾ ਆ। ਦੋਸਤੋ, ਇਹ ਜਿਹੜਾ ਬਾਬੇ ਭੈਰੋ ਦਾ ਚਮੱਖਾ ਦੀਵਾ ਆ, ਇਸ ਦਿਨ ਜਿਹੜਾ ਚਮੱਖਾ ਦੀਵਾ ਦੇਣ ਦੇ ਨਾਲ ਤੁਹਾਡੇ ਉੱਤੇ ਕਿਸੇ ਤੀ ਕਿਸੇ ਵੀ ਤਰ੍ਹਾਂ ਦਾ ਨਾ ਕੋਈ ਵਾਰ ਚੱਲੇਗਾ, ਨਾ ਕੋਈ ਇਲਮ ਹੋਏਗਾ। ਦਿਵਾਲੀ ਵਾਲੀ ਰਾਤ ਖਾਸ ਕੀ ਹੈ, ਉਸ ਦਿਨ ਸਭ ਤੋਂ ਜ਼ਿਆਦਾ ਜਿਹੜਾ ਤੰਤਰ ਹੈ, ਬਹੁਤ ਜ਼ਿਆਦਾ ਟੂਣੇ ਟੱਪੇ ਜ਼ਿਆਦਾ ਹੁੰਦੇ ਆ। ਦਿਵਾਲੀ ਤੋਂ ਦਿਵਾਲੀ ਵਾਲੇ ਦਿਨ ਇਲਮ ਜ਼ਿਆਦਾ ਚੱਲਦਾ ਆ, ਉਸ ਦਿਨ ਚੰਗੇ ਅਤੇ ਮਾੜੇ ਦੋਨੋਂ ਕਰਮ ਕੀਤੇ ਜਾਂਦੇ ਆ। ਸੋ ਦੋਸਤੋ, ਇਹ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਉੱਤੇ ਦਿਵਾਲੀ 'ਤੇ ਕੋਈ ਕੋਈ ਵਾਰ ਨਾ ਕਰ ਦੇਵੇ, ਔਰ ਜਿਨ੍ਹਾਂ ਨੂੰ ਲੱਗਦਾ ਕਿ ਬਾਰ-ਬਾਰ ਕੋਈ ਦੁਸ਼ਮਣ ਉਹਨਾਂ ਦੇ ਉੱਤੇ ਵਾਰ ਕਰ ਰਿਹਾ, ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਪਹੁੰਚਾ ਰਿਹਾ ਹੋਵੇ, ਕੋਈ ਜਾਨੀ ਮਾਲ, ਕੋਈ ਘਰ ਦੇ ਵਿੱਚ ਕੋਈ ਹੋਰ ਕੋਈ ਚੀਜ਼, ਘਰ ਦੇ ਵਿੱਚ ਕੋਈ ਪਸ਼ੂ ਡੰਗਰ ਬਿਮਾਰ ਹੁੰਦਾ ਹੋਵੇ, ਘਰ ਦੇ ਵਿੱਚ ਕੋਈ ਘਰ ਦਾ ਜੀਅ ਬਿਮਾਰ ਹੁੰਦਾ ਹੋਵੇ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਲਗਾਇਆ ਹੋਵੇ, ਤਾਂ ਜਾਂ ਉਹਨਾਂ ਨੂੰ ਪਤਾ ਹੋਵੇ ਕਿ ਹਾਂ ਸਾਡੇ ਘਰ ਦੇ ਉੱਤੇ ਕੋਈ ਇੱਦਾਂ ਦਾ ਇਲਮ ਕੋਈ ਕਰ ਸਕਦਾ, ਤਾਂ ਇਹ ਚੁੱਪ ਚਪੀਤੇ ਇਹ ਜਿਹੜਾ ਦਿਵਾਲੀ ਦੀ ਰਾਤ ਨੂੰ ਕੰਮ ਕਰ ਦੇਣਗੇ। ਜਿਸ ਦਿਨ ਦਿਵਾਲੀ ਜਿਸ ਦਿਨ ਦਿਵਾਲੀ ਹੋਏਗੀ, ਉਸ ਦਿਨ ਸ਼ਾਮ ਨੂੰ ਇਹ ਕਰਮ ਕਰਨਾ ਆ। ਤੁਸੀਂ ਬਾਬਾ ਭੈਰੋ ਜੀ ਤੋਂ ਜੋ ਮੁਰਾਦ ਮੰਗੋਗੇ ਉਹ ਪੂਰੀ ਹੋਏਗੀ, ਔਰ ਤੁਹਾਡੀ ਤੁਹਾਡੇ ਦੁਸ਼ਮਣਾਂ ਤੋਂ ਤੁਹਾਡੀ ਰੱਖਿਆ ਹੋਏਗੀ, ਤੁਹਾਡੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਇਲਮ ਵਾਰ ਨਹੀਂ ਚੱਲੇਗਾ। ਸੋ ਦੋਸਤੋ, ਇਹ ਜਿਹੜਾ ਬਾਬੇ ਭੈਰੋ ਦਾ ਖਾਸ ਪ੍ਰਯੋਗ ਹੈ, ਇਹ ਦਿਵਾਲੀ ਵਾਲੀ ਰਾਤ ਨੂੰ ਕੀਤਾ ਜਾਂਦਾ ਹੈ। ਸੋ ਦੋਸਤੋ, ਦਿਵਾਲੀ ਵਾਲੀ ਰਾਤ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਢਾਲੇ ਆ, ਬਹੁਤ ਦੱਸਣ ਵਾਲੇ ਪਏ ਨੇ। ਟਾਈਮ ਮੇਰੇ ਤੋਂ ਘੱਟ ਹੋਣ ਕਰਕੇ ਮੈਂ ਦੱਸ ਨਹੀਂ ਪਾ ਰਿਹਾ, ਮੇਰੇ ਤੋਂ ਸਮਾਂ ਬਹੁਤ ਥੋੜ੍ਹਾ ਮਿਲ ਪਾ ਰਿਹਾ। ਸੋ ਇਸ ਕਰਕੇ ਜਿਹੜੇ ਵੀ ਢਾਲੇ ਪਾ ਰਹੇ ਆ ਉਹ ਬਹੁਤ ਉਪਯੋਗੀ ਹੈ, ਉਹਨਾਂ ਨੂੰ ਕਰਕੇ ਵਰਤ ਕੇ ਜ਼ਰੂਰ ਦੇਖ ਲੈਣਾ, ਕਿਉਂ ਕਰਕੇ ਇਹ ਦ ਜਿਹੜੇ ਢਾਲੇ ਸ ਦਿਵਾਲੀ ਜਿਹੜੀ ਹੈ ਸਾਲ ਬਾਅਦ ਆਉਂਦੀ ਹੈ, ਠੀਕ ਹੈ, ਸਾਲ ਬਾਅਦ ਦਿਵਾਲੀ ਆਉਂਦੀ, ਸਾਲ ਦੇ ਵਿੱਚ ਇੱਕ ਵਾਰ ਇਹ ਕਰਮ ਕੀਤਾ ਜਾਂਦਾ ਆ, ਔਰ ਇਹਦਾ ਜਿਹੜਾ ਲਾਭ ਹੈ ਪੂਰੇ ਸਾਲ ਮਿਲਦਾ। ਤੋ ਇਹ ਚੀਜ਼ਾਂ ਨੂੰ ਤੁਸੀਂ ਖਾਸ ਧਿਆਨ ਰੱਖਣਾ, ਕਿਉਂ ਕਰਕੇ ਜਿਹੜੀਆਂ ਚੀਜ਼ਾਂ ਅਸੀਂ ਦੇ ਰਹੇ ਹਾਂ ਉਹ ਚੀਜ਼ਾਂ ਕੋਈ ਦੇ ਨਹੀਂ ਸਕਦਾ, ਨਾ ਕਿਸੇ ਨੂੰ ਪਤਾ ਇਸ ਬਾਰੇ। ਸੋ ਇਸ ਕਰਕੇ ਤੁਹਾਨੂੰ ਦੱਸ ਦਈਏ, ਬਾਬੇ ਭੈਰੋ ਦੇ ਇਸ ਚਮੱਖੇ ਦੀਵੇ ਦੇ ਨਾਲ ਤੁਸੀਂ ਕੋਈ ਵੀ ਕੰਮ ਹੈ ਬਾਬਾ ਜੀ ਤੋਂ ਕੰਮ ਕਰਵਾ ਸਕਦੇ ਆ। ਤਾਂ ਦੋਸਤੋ, ਇਸ ਜਿਹੜਾ ਇਹ ਜਿਹੜਾ ਕੋਈ ਵੀ ਤੰਤਰ ਹੈ, ਕੋਈ ਇਲਮ ਹੈ, ਉਹਨੂੰ ਕੱਟ ਦੇਗਾ ਜੇ ਤੁਹਾਡੇ ਤੇ ਕੋਈ ਕੀਤਾ ਹੋਏਗਾ ਜਾਂ ਕੋਈ ਕਰਨ ਦੀ ਪਲੈਨਿੰਗ ਕਰਦਾ ਹੋਇਆ, ਜਾਂ ਤੁਹਾਡੇ ਉੱਤੇ ਪਹਿਲਾਂ ਤੋਂ ਅਗਲੇ ਨੇ ਸੋਚ ਕੇ ਰੱਖਿਆ ਹੋਇਆ ਵੀ ਅੱਜ ਇਸ ਨੂੰ ਦਿਵਾਲੀ ਦੀ ਰਾਤ ਨੂੰ ਇਹਦੇ ਉੱਤੇ ਕੰਮ ਆਪਾਂ ਪ੍ਰਯੋਗ ਕਰਕੇ ਇਹਨੂੰ ਅੱਜ ਖਤਮ ਕਰਨਾ। ਤੇ ਤੁਸੀਂ ਦਿਵਾਲੀ ਵਾਲੇ ਦਿਨ ਜਿਸ ਦਿਨ ਇਹ ਦੀਵਾ ਜਲਾ ਦਿੱਤਾ ਬਾਬੇ ਭੈਰੋ ਦਾ ਚਮੱਖਾ, ਤੁਹਾਡੇ ਉੱਤੇ ਕੋਈ ਵਾਰ ਕੀ ਤੁਹਾਡਾ ਕੋਈ ਤੁਹਾਨੂੰ ਸੂਈ ਵੀ ਟੱਚ ਨਹੀਂ ਕਰ ਸਕਦਾ ਉਸ ਦਿਨ। ਤੋ ਦੋਸਤੋ, ਇਹ ਸਾਡਾ ਬਹੁਤ ਜ਼ਬਰਦਸਤ ਅਜਮਾਇਆ ਹੋਇਆ ਪ੍ਰਯੋਗ ਹੈ, ਬਹੁਤ ਜ਼ਬਰਦਸਤ ਢਾਲਾ ਆ। ਇਸ ਢਾਲੇ ਨੂੰ ਕੋਈ ਆਮ ਮਾਮੂਲੀ ਢਾਲਾ ਨਾ ਸਮਝ ਲੈਣਾ, ਕਿਉਂ ਕਰਕੇ ਜਿਹੜੇ ਬਾਬੇ ਭੈਰੋ ਨੂੰ ਜਾਣਦੇ ਆ, ਬਾਬਾ ਭੈਰੋ ਜੀ ਦੀ ਤਾਕਤ ਨੂੰ ਜਾਣਦੇ ਆ, ਉਹ ਇਸ ਚੀਜ਼ ਨੂੰ ਪਹਿਲਾਂ ਤੋਂ ਹੀ ਜਾਣ ਕੇ ਕਰ ਸਕਦੇ ਆ, ਭਲੀ ਭਾਤੀ ਜਾਣਦੇ ਆ, ਕਿਉਂ ਕਰਕੇ ਉਹ ਇਸ ਚੀਜ਼ ਨੂੰ ਸਮਝਣਗੇ। ਜਿਨ੍ਹਾਂ ਨੇ ਕਦੀ ਨਹੀਂ ਕੀਤਾ ਉਹਨਾਂ ਨੂੰ ਇਸ ਚੀਜ਼ 'ਤੇ ਯਕੀਨ ਵੀ ਨਹੀਂ ਹੁੰਦਾ। ਸੋ ਯਕੀਨ ਕਰਨਾ ਨਾ ਕਰਨਾ ਉਹ ਤੁਹਾਡੇ ਉੱਤੇ ਹੈ। ਸਾਡਾ ਕੰਮ ਹੈ ਕਿ ਅਸੀਂ ਤੁਹਾਨੂੰ ਸਮਝਾ ਦਈਏ ਕਿ ਤੁਹਾਡਾ ਕੋਈ ਕੋਈ ਨੁਕਸਾਨ ਨਾ ਕਰ ਸਕੇ। ਇਸ ਕਰਕੇ ਸਾਡਾ ਮਕਸਦ ਸੀ ਤੁਹਾਨੂੰ ਦੱਸਣਾ, ਸਮਝਾਉਣਾ ਕਿ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵਾਰ ਇਲਮ ਨਾ ਚੱਲੇ। ਇਸ ਕਰਕੇ ਸਾਨੂੰ ਇਹ ਜਿਹੜਾ ਪ੍ਰਯੋਗ ਦੱਸਣਾ ਬਹੁਤ ਜ਼ਰੂਰੀ ਸਮਝਿਆ। ਤਾਂ ਦੋਸਤੋ, ਕਰਨਾ ਤੁਸੀਂ ਕੀ ਹੈ ਪਹਿਲਾਂ ਸੁਣ ਲਓ। ਜਦੋਂ ਦੀਵਾਲੀ ਦੀ ਰਾਤ ਹੋਏਗੀ, ਦੀਵਾਲੀ ਦੀ ਰਾਤ ਨੂੰ ਤੁਸੀਂ ਜਾ ਕੇ ਪਹਿਲਾਂ ਤੋਂ ਹੀ ਇੱਕ ਦੀਵਾ ਤਿਆਰ ਕਰ ਲੈਣਾ। ਦੀਵਾ ਤਿਆਰ ਕਰਕੇ ਉਹਨੂੰ ਪਾਣੀ ਦੇ ਵਿੱਚ ਭਿਉਂ ਦੇਣਾ। ਮਿੱਟੀ ਦਾ ਦੀਵਾ ਲੱਗੂਗਾ ਇੱਥੇ, ਆਟੇ ਦਾ ਨਹੀਂ ਚੱਲਣਾ। ਔਰ ਸਰ੍ਹੋਂ ਦਾ ਤੇਲ ਸੁੱਚਾ ਹੋਣਾ ਚਾਹੀਦਾ, ਬਿਲਕੁਲ ਸੁੱਚਾ। ਅਤੇ ਜਿਹੜੀਆਂ ਬਾਬੇ ਭੈਰੋ ਜੀ ਦੀਆਂ ਤੁਸੀਂ ਵਿੱਚ ਜੋਤਾਂ ਪਾਉਣੀਆਂ ਉਹ ਵੀ ਬਿਲਕੁਲ ਸੁੱਚੀਆਂ ਅਤੇ ਨਵੀਆਂ ਹੋਣੀਆਂ ਚਾਹੀਦੀਆਂ, ਠੀਕ ਹੈ। ਔਰ ਸਾਫ਼ ਸੁਥਰੇ ਕੱਪੜੇ ਪਾ ਕੇ ਨਹਾ ਧੋ ਕੇ ਇਹ ਪ੍ਰਯੋਗ ਕੰਮ ਕਰਨਾ ਹੈ, ਜਿਹੜਾ ਢਾਲਾ ਕਰਨਾ। ਜੇ ਕੋਈ ਵੀ ਕੰਮ ਕਰ ਰਿਹਾ, ਸਿਰ ਨੂੰ ਢੱਕ ਕੇ ਸੱਚੀ ਸ਼ਰਧਾ ਦੇ ਨਾਲ ਕਰਿਓ। ਇਹਦੇ ਨਾਲ ਚਾਰ ਲੱਡੂ ਜ਼ਰੂਰ ਲੈ ਲਿਓ, ਚਾਰ ਲੱਡੂ ਇਸ ਦੀਵੇ ਦੇ ਨਾਲ ਜ਼ਰੂਰ ਲੈਣੇ ਆ, ਠੀਕ ਹੈ। ਚਾਰ ਲੱਡੂ ਲੈ ਜਾਣੇ ਆ। ਪਹਿਲਾਂ ਤਾਂ ਤੁਸੀਂ ਕਿਸੇ ਵੀ ਦੇਖ ਲੈਣਾ ਜਿੱਥੇ ਬਾਬਾ ਭੈਰੋ ਜੀ ਦਾ ਮੰਦਿਰ ਹੋਵੇ, ਠੀਕ ਹੈ। ਬਾਬਾ ਭੈਰੋ ਜੀ ਦਾ ਮੰਦਿਰ ਜਿੱਥੇ ਤੁਹਾਨੂੰ ਮਿਲਦਾ ਉੱਥੇ ਤੁਸੀਂ ਚਲੇ ਜਾਣਾ। ਉੱਥੇ ਜਾ ਕੇ ਤੁਸੀਂ ਬਾਬਾ ਭੈਰੋ ਜੀ ਦੇ ਅੱਗੇ ਫਰਿਆਦ ਕਰਨੀ ਹੈ। ਚਮੱਖਾ ਦੀਵਾ ਦਿਵਾਲੀ ਦੀ ਰਾਤ ਨੂੰ ਬਾਬਾ ਭੈਰੋ ਜੀ ਦੇ ਚਰਨਾਂ ਦੇ ਵਿੱਚ ਲਗਾ ਦੇਣਾ, ਠੀਕ ਹੈ। ਬਾਬਾ ਭੈਰੋ ਜੀ ਨੂੰ ਫਰਿਆਦ ਕਰਨੀ ਕਿ ਦਾਤਾ, ਅੱਜ ਦਿਵਾਲੀ ਦੀ ਰਾਤ ਹੈ, ਬਹੁਤ ਵੱਡੀ ਰਾਤ ਹੈ, ਅੱਜ ਦੇ ਦਿਨ ਤੁਹਾਡੇ ਤੋਂ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਜੇ ਅਸੀਂ ਅੱਜ ਤੁਹਾਨੂੰ ਆਪਣੀ ਸਾਡੇ ਪਰਿਵਾਰ ਦੇ ਉੱਤੇ ਕਿਸੇ ਨੇ ਕਿਸੇ ਦਾ ਕੋਈ ਜਾਨੀ ਮਾਲ ਨੁਕਸਾਨ ਕਰਨ ਦੇ ਲਈ ਕੋਈ ਆਉਂਦਾ ਜਾਂ ਕੋਈ ਤੰਤਰ ਕਰਦਾ ਹੋਵੇ, ਤੁਹਾਨੂੰ ਸ਼ੱਕ ਹੋਵੇ, ਤੁਸੀਂ ਬੇਸ਼ੱਕ ਉੱਥੇ ਜ਼ਿਕਰ ਕਰ ਦੇਣਾ ਸਰਕਾਰਾਂ ਅੱਗੇ ਕਿ ਬਾਬਾ ਜੀ ਸਾਨੂੰ ਡਰ ਹੈ ਕਿ ਸਾਡੇ ਉੱਤੇ ਕੋਈ ਇਲਮ ਨਾ ਕਰ ਦੇਵੇ, ਸਾਨੂੰ ਇਸ ਚੀਜ਼ ਤੋਂ ਬਚਾ ਲੈਣਾ, ਸਾਡੇ ਪਰਿਵਾਰ ਦੀ ਰੱਖਿਆ ਕਰਨਾ, ਤੁਹਾਡੇ ਚਰਨਾਂ ਤੁਹਾਡੇ ਚਰਨਾਂ ਦੇ ਨਾਲ ਲੱਗੇ ਹਾਂ, ਲੜ ਲੱਗੇ ਹਾਂ, ਸਾਡੇ ਤੋਂ ਕੋਈ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇਣਾ, ਪਰ ਸਾਡੇ ਕਿਸੇ ਵੀ ਪਰਿਵਾਰ ਦੇ ਉੱਤੇ ਕੋਈ ਨੁਕਸਾਨ ਨਾ ਹੋਵੇ। ਤੁਸੀਂ ਇੰਨੀ ਗੱਲ ਆਖ ਕੇ ਬਾਬਾ ਭੈਰੋ ਜੀ ਦੇ ਚਰਨਾਂ ਦੇ ਵਿੱਚ ਜਿਹੜਾ ਦੀਵਾ ਹੈ ਉਹ ਜਲਾ ਦੇਣਾ। ਚਾਰ ਲੱਡੂ ਤੁਸੀਂ, ਦੋ ਲੱਡੂ ਬੇਸ਼ੱਕ ਉੱਥੇ ਰੱਖ ਦੇਣਾ, ਦੋ ਜਿਹੜੇ ਲੱਡੂ ਆ ਉਹ ਕਿਸੇ ਦਰਵੇਸ਼ ਨੂੰ ਦੇ ਦੇਣੇ ਆ ਬਾਹਰ ਆ ਕੇ, ਠੀਕ ਹੈ। ਜਦੋਂ ਤੁਸੀਂ ਦਰਵੇਸ਼ ਨੂੰ ਪਾ ਦਿੱਤੇ ਲੱਡੂ, ਚਾਰ ਦੀਵੇ ਲਗਾ ਕੇ, ਤੁਸੀਂ ਦੇਖਿਓ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵਾਰ ਨਹੀਂ ਚੱਲੇਗਾ। ਜਾਂ ਕੋਈ ਤੁਹਾਡਾ ਕੋਈ ਹੋਰ ਕੰਮ ਵੀ ਹੋਏਗਾ, ਤੁਸੀਂ ਉੱਥੇ ਜ਼ਿਕਰ ਕਰ ਸਕਦੇ ਹੋ ਕਿ ਬਾਬਾ ਜੀ ਮੇਰਾ ਇਹ ਕੰਮ ਹੋ ਜਾਵੇ, ਤਾਂ ਉਹ ਕੰਮ ਵੀ ਤੁਹਾਡਾ ਉਸ ਦਿਨ ਪੂਰਾ ਹੋ ਜਾਏਗਾ। ਤਾਂ ਦੋਸਤੋ, ਇਹੀ ਸਾਡੀ ਅੱਜ ਦੀ ਜੋ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਇਹੀ ਵੀਡੀਓ ਸੀ।